ਨਵੇਂ ਰਾਸ਼ਟਰੀ ਖੇਤੀ ਕਾਨੂੰਨਾਂ, ਜਿਨ੍ਹਾਂ ਨੂੰ ਖੇਤੀ ਖੜਕੇ ਵੀ ਕਿਹਾ ਜਾਂਦਾ ਹੈ, 2020 ਵਿੱਚ ਭਾਰਤ ਸਰਕਾਰ ਦੁਆਰਾ ਲਾਗੂ ਕੀਤੇ ਗਏ ਸਨ। ਇਹ ਤਿੰਨ ਖੇਤੀ ਕਾਨੂੰਨ ਖੇਤੀ ਨਾਲ ਸੰਬੰਧਿਤ ਮੰਡੀ ਪ੍ਰਣਾਲੀ, ਨਿੱਜੀ ਖਰੀਦ ਅਤੇ ਕੰਟਰੈਕਟ ਖੇਤੀ ਨਾਲ ਜੁੜੇ ਹੋਏ ਸਨ। ਪੰਜਾਬ ਸਰਕਾਰ ਅਤੇ ਕਿਸਾਨਾਂ ਨੇ ਉਹਨਾਂ ਕਾਨੂੰਨਾਂ ਦਾ ਵਿਰੋਧ ਕੀਤਾ। ਕਿਸਾਨ ਉਤਪਾਦਨ ਅਤੇ ਵਪਾਰ ਵਿੰਡਜ਼ ਸਰੋਗੇਸੀ ਅਤੇ ਸੁਵਿਧਾ ਕਾਨੂੰਨ 2020। ਇਹ ਕਾਨੂੰਨ ਕਿਸਾਨਾਂ ਨੂੰ ਆਪਣੀ ਫਸਲ ਮੰਡੀ ਤੋਂ ਬਾਹਰ ਵੇਚਣ ਦੀ ਆਜ਼ਾਦੀ ਦਿੰਦਾ ਸੀ। ਇਸ ਨਾਲ MSP ਪ੍ਰਣਾਲੀ, ਨਿਊਨਤਮ ਸਮਰਥਨ ਕੀਮਤ, ਖਤਮ ਹੋਣ ਦਾ ਡਰ ਬਣਿਆ। ਇਹ ਕੰਟਰੈਕਟ ਖੇਤੀ ਨੂੰ ਵਧਾਵਾ ਦਿੰਦਾ ਸੀ। ਕਿਸਾਨਾਂ ਨੂੰ ਡਰ ਸੀ ਕਿ ਇਹ ਨਿੱਜੀ ਕੰਪਨੀਆਂ ਵੱਲੋਂ ਸ਼ੋਸ਼ਣ ਵਧਾਉਣ ਦਾ ਕਾਰਨ ਬਣੇਗਾ। ਇਸ ਕਾਨੂੰਨ ਅਨੁਸਾਰ ਕੁਝ ਖੇਤੀ ਉਤਪਾਦਾਂ ਨੂੰ ਅਵੱਸ਼ਕ ਵਸਤੂਆਂ ਦੀ ਸ਼੍ਰੇਣੀ 'ਚੋਂ ਹਟਾ ਦਿੱਤਾ ਗਿਆ। ਇਸ ਨਾਲ ਬਾਜ਼ਾਰ ਵਿੱਚ ਸਟਿੰਗ ਅਤੇ ਮੂਲ ਕੀਮਤਾਂ 'ਤੇ ਕੰਟਰੋਲ ਖਤਮ ਹੋਣ ਦਾ ਖਤਰਾ ਸੀ। ਪੰਜਾਬ ਦੇ ਕਿਸਾਨ ਨਿਰਭਰ ਹਨ MSP 'ਤੇ, ਜੋ ਕਿ ਮੁੱਖ ਤੌਰ 'ਤੇ ਗੌਰਮਿੰਟ ਮੰਡੀ ਸਿਸਟਮ APMC ਦੁਆਰਾ ਮਿਲਦੀ ਹੈ। ਇਹ ਕਾਨੂੰਨ MSP ਪ੍ਰਣਾਲੀ ਨੂੰ ਖਤਰਾ ਪਹੁੰਚਾਉਂਦੇ ਹਨ। ਇਹ ਕਾਨੂੰਨ ਨਿੱਜੀ ਖਰੀਦਦਾਰਾਂ ਅਤੇ ਬਿਜ਼ਨਸ ਘਰਾਣਿਆਂ ਨੂੰ ਖੇਤੀ ਸੈਕਟਰ ਵਿੱਚ ਵੱਡਾ ਰੋਲ ਦੇ ਦਿੰਦੇ ਹਨ, ਜਿਸ ਨਾਲ ਖੁਦਕੁਸ਼ੀ ਅਤੇ ਸ਼ੋਸ਼ਣ ਵਧਣ ਦੀ ਚਿੰਤਾ ਹੈ। ਮੰਡੀ ਪ੍ਰਣਾਲੀ 'ਤੇ ਨਿਰਭਰ ਰਾਜਸਵ ਘਟ ਜਾਣ ਦੀ ਸੰਭਾਵਨਾ ਸੀ, ਜਿਸ ਨਾਲ ਪੰਜਾਬ ਦੀ ਆਰਥਿਕਤਾ ਪ੍ਰਭਾਵਿਤ ਹੋ ਸਕਦੀ ਹੈ। ਕਿਸਾਨ ਡਰਦੇ ਹਨ ਕਿ ਇਹ ਕਾਨੂੰਨ ਉਹਨਾਂ ਨੂੰ ਨਿੱਜੀ ਕੰਪਨੀਆਂ ਦੇ ਹੱਥਾਂ ਵਿੱਚ ਛੱਡ ਦੇਣਗੇ, ਜਿਸ ਨਾਲ ਉਹਨਾਂ ਦੇ ਹੱਕ ਘਟ ਸਕਦੇ ਹਨ। ਇਹ ਕਾਨੂੰਨ ਕਿਸਾਨਾਂ ਨੂੰ ਸੰਬਲ ਦੇਣ ਦੀ ਬਜਾਏ ਨਿੱਜੀ ਸਟਾਕ ਹੋਲਡਰਾਂ ਨੂੰ ਫਾਇਦਾ ਪਹੁੰਚਾਉਣ ਵਾਲੇ ਦਿਖਾਈ ਦਿੱਤੇ। ਪੰਜਾਬ ਦੇ ਕਿਸਾਨਾਂ ਨੇ 2020 ਤੋਂ ਲੈ ਕੇ 2021 ਤੱਕ ਦਿੱਲੀ ਦੀ ਸੀਮਾਵਾਂ 'ਤੇ ਵੱਡੇ ਪੱਧਰ 'ਤੇ ਸੰਘਰਸ਼ ਕੀਤਾ। ਇਸ ਪ੍ਰਦਰਸ਼ਨ ਨੂੰ ਅੰਤਰਰਾਸ਼ਟਰੀ ਸਮਰਥਨ ਵੀ ਮਿਲਿਆ। ਸਰਕਾਰ ਨੂੰ 2021 ਵਿੱਚ ਇਹ ਕਾਨੂੰਨ ਵਾਪਸ ਲੈਣੇ ਪਏ। ਪੰਜਾਬ ਸਰਕਾਰ ਦੇ ਵਿਰੋਧ ਅਤੇ ਕਿਸਾਨਾਂ ਦੇ ਸੰਜੀਦਾ ਸੰਘਰਸ਼ ਨੇ ਇਹ ਸਾਬਤ ਕਰ ਦਿੱਤਾ ਕਿ ਇਹ ਕਾਨੂੰਨ ਪਿੰਡ ਅਤੇ ਖੇਤੀ ਪ੍ਰਣਾਲੀ ਲਈ ਆਰਥਿਕ ਅਤੇ ਸਮਾਜਿਕ ਸੰਕਟ ਪੈਦਾ ਕਰ ਸਕਦੇ ਹਨ।